ਪੰਜਾਬ ਪੁਲਿਸ ਦੀ ਸਪੈਸ਼ਲ ਸੈੱਲ ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਕੈਨੇਡਾ ਵਿੱਚ ਬੈਠੇ ਲਖਵੀਰ ਸਿੰਘ ਲੱਡਾ ਅਤੇ ਅਮਰੀਕਾ 'ਚ ਬੈਠੇ ਗੁਰਦੇਵ ਸਿੰਘ ਜੱਸਲ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੋਹਾਲੀ ਦੇ ਐਸਐਸਪੀ ਡਾਕਟਰ ਸੰਦੀਪ ਗਰਗ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਆਧਾਰ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਅਜੇਪਾਲ ਸਿੰਘ ਅਤੇ ਸਰਨਦੀਪ ਸਿੰਘ ਉਰਫ ਸੰਨੀ, ਜਿਨ੍ਹਾਂ ਕੋਲੋਂ 7 ਪਿਸਤੌਲਾਂ ਤੇ 20 ਦੇ ਕਰੀਬ ਕਾਰਤੂਸ ਬਰਾਮਦ ਕੀਤੇ ਗਏ ਹਨ। ਉਹਨਾਂ ਕੋਲੋਂ ਪੁੱਛਗਿੱਛ ਜਾਰੀ ਹੈ।
ਇਹ ਦੱਸਦਾ ਇਹ 21/10/23 ਨੂੰ ਇੱਕ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਮੋਹਾਲੀ ਪੁਲਿਸ ਵੱਲੋਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਕਾਫੀ ਵੱਡੀ ਖੇਪ ਜਿਹੜੀ ਸੀ ਹਥਿਆਰਾਂ ਦੀ, ਉਹ ਬਰਾਮਦ ਕੀਤੀ ਗਈ ਸੀਗੀ। ਉਸ ਦੀ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੱਕ ਸੁਖਵਿੰਦਰ ਸਿੰਘ ਉਰਫ ਸੁੱਖ ਉੱਪਲ ਨਾਮ ਦਾ ਬੰਦਾ ਜਿਹੜਾ ਸੀਗਾ, ਜਿਹੜਾ ਕਿ ਇਹ ਥਾਣਾ ਕੱਥੂ ਨੰਗਲ, ਡਿਸਟ੍ਰਿਕਟ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਹ ਫਿਗਰ ਆਊਟ ਹੋਇਆ ਸੀਗਾ। ਇਸ ਬੰਦੇ ਦੀ ਸਾਨੂੰ ਜੋ ਲੀਡ ਮਿਲੀ ਕਿ ਸਾਡੇ ਇਸ ਏਰੀਆ ਦੇ ਵਿੱਚ ਤੁਰਿਆ ਫਿਰਦਾ ਹੈ, ਤਾਂ ਇਹਨੂੰ immediately on the basis of information ਅਸੀਂ ਗ੍ਰਿਫਤਾਰ ਕੀਤਾ। ਇਹ ਸਾਨੂੰ ਬਾਈ ਨੇਮ ਵਾਂਟਡ ਸੀਗਾ ਉਸ UAPA ਦੇ ਸਾਡੇ ਕੇਸ ਦੇ ਵਿੱਚ ਤੇ ਇਹ ਜਿਹੜਾ ਹਰਵਿੰਦਰ ਰਿੰਦਾ ਤੇ ਹੈਪੀ ਪਾਸ਼ੀਆਂ ਗੈਂਗ ਦੇ ਨਾਲ ਸੰਬੰਧਿਤ ਹੈ। ਇਹਦੇ ਉੱਤੇ ਇੱਕ 17/23 ਥਾਣਾ ਕਿਲਾ ਲਾਲ ਸਿੰਘ, ਡਿਸਟ੍ਰਿਕਟ ਗੁਰਦਾਸਪੁਰ, ਇਹਦਾ ਇੱਕ 302, 307 ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੈ। ਇਹ ਉਹਦੇ ਵਿੱਚ ਵੀ ਵਾਂਟਡ ਸੀਗਾ ਤੇ ਇਹਦੀ ਜਿਹੜੀ ਹੈਗੀ ਹੈ, ਇਹਦੀ ਗ੍ਰਿਫਤਾਰੀ ਦੇ ਨਾਲ ਇੱਕ ਇਸ ਟੈਰਰਿਸਟ ਮੋਡਿਊਲ ਦਾ ਇੰਪੋਰਟੈਂਟ ਜਿਹੜਾ ਬੰਦਾ ਸੀਗਾ ਉਹ ਇਹ ਵੀ ਜਿਹੜਾ ਤਰਨਤਾਰਨ, ਗੁਰਦਾਸਪੁਰ ਤੇ ਅੰਮ੍ਰਿਤਸਰ ਏਰੀਆ ਦੇ ਵਿੱਚ ਐਕਟਿਵ ਸੀਗੇ। ਇਹ ਟੈਰਰਿਸਟ ਮੋਡਿਊਲ ਜਿਹੜਾ ਸੀਗਾ, ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਇਹ ਟਾਰਗੇਟ ਕਿਲਿੰਗ ਦੇ ਵਿੱਚ ਵੀ ਇਹਦਾ ਫਿਗਰ ਆਊਟ ਹੋਇਆ ਸੀਗਾ। ਇਹਨਾਂ ਨੇ ਲੁਧਿਆਣਾ ਦੇ ਵਿੱਚ ਇੱਕ ਜਿਹੜਾ ਟਾਰਗੇਟ ਕਿਲਿੰਗ ਇਹਨਾਂ ਨੇ ਕਰਨੀ ਸੀਗੀ, ਇਹ ਉਹੀ ਮੋਡਿਊਲ ਹੈਗਾ ਤੇ ਇਹ ਬੰਦਾ ਜਿਹੜਾ ਸੀਗਾ ਉਸ ਮੋਡਿਊਲ ਦਾ ਇੱਕ ਮੇਨ ਪਾਰਟ ਸੀ।
ਸਰ, ਬਲੌਂਗੀ 'ਚ ਵੀ ਮਾਮਲਾ ਦਰਜ ਹੈ ਇਹਦੇ ਖਿਲਾਫ ਕੋਈ?
ਬਲੌਂਗੀ ਜਿਹੜਾ ਉਹੀ ਜਿਹੜਾ ਅਨਲੌਫੁਲ ਐਕਟੀਵਿਟੀਜ਼ ਵਾਲਾ ਜਿਹੜਾ ਅਕਤੂਬਰ 2023 ਦਾ ਉਹੀ ਮੈਟਰ।
ਉਹ 184।
ਸਰ, ਪੀਓ ਸੀਗਾ ਇਹ ਜਿਹਦੀ ਭਾਲ ਕੀਤੀ ਹੈ?
ਇਹਦਾ ਸਟੇਟਸ ਵਾਂਟਡ ਸੀਗਾ, ਹਜੇ ਪੀਓ ਡਿਕਲੇਅਰ ਸ਼ਾਇਦ ਨਹੀਂ ਹੋਇਆ ਸੀਗਾ, ਇਹ ਅਸੀਂ ਵੈਰੀਫਾਈ ਵੀ ਕਰ ਲੈਂਦੇ ਹਾਂ।
ਸਰ, ਵਾਂਟਡ ਸੀਗਾ, ਨਾਟ।
ਸਰ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਇਲੈਕਸ਼ਨ ਮੋਡ ਚੱਲ ਰਿਹਾ ਹੈ, ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਿਸ ਤਰ੍ਹਾਂ, ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ ਔਰ ਸੈਂਸਿਟਿਵ ਹੈ ਆਪਣਾ ਜ਼ਿਲ੍ਹਾ, ਉਹਨੂੰ ਲੈਂਦੇ ਹੋਏ, ਕਿਉਂਕਿ ਜਿਸ ਤਰ੍ਹਾਂ ਦੀ ਗ੍ਰਿਫਤਾਰੀਆਂ ਹੋ ਰਹੀਆਂ, ਅਸਲਾ ਜਿਹੜਾ ਰਿਕਵਰ ਕੀਤੇ ਗਏ ਨੇ, ਕਿਸ ਤਰ੍ਹਾਂ ਦੀ ਹੋਰ ਸਖਤੀ ਕੀਤੀ ਗਈ ਹੈ? ਹਾਲਾਂਕਿ ਐਕਸਟਰਾ ਪੈਰਾਮਿਲਟਰੀ ਫੋਰਸਿਸ ਦੀ ਵੀ ਤੁਸੀਂ ਗੱਲ ਕੀਤੀ ਸੀ, ਬਾਰਡਰਸ ਏਰੀਆ ਨੂੰ ਵੀ ਗੱਲ ਕੀਤੀ ਸੀ, ਹੋਰ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ?
ਜੀ।
ਕਿਉਂਕਿ ਕਈ ਜਗ੍ਹਾ 'ਤੇ ਦੇਖਿਆ ਗਿਆ ਕਿ ਜਿਹਦਾ ਟੈਨੈਂਟ ਵੈਰੀਫਿਕੇਸ਼ਨ ਨੂੰ ਲੈ ਕੇ ਵੀ ਤੁਸੀਂ ਕੀਤੀ ਹੈ, ਲੇਕਿਨ ਕਿਤੇ ਨਾ ਕਿਤੇ ਬੈਡ ਐਲੀਮੈਂਟ ਜਿਹੜੇ ਹੈਗੇ ਉਹ ਕਿਤੇ ਨਾ ਕਿਤੇ ਹੈਗੇ।
ਨਹੀਂ, ਬਿਲਕੁਲ ਜੀ, ਬੈਡ ਐਲੀਮੈਂਟ ਐਕਟਿਵ ਹੈ ਤੇ ਨਾਲ ਦੇ ਨਾਲ ਜਿਹੜੀ ਪੁਲਿਸ ਵੀ ਉਹਨਾਂ ਤੋਂ ਜ਼ਿਆਦਾ ਐਕਟਿਵ ਹੈ ਤੇ ਇਮੀਡੀਏਟਲੀ ਉਹਨਾਂ ਦੀ ਗ੍ਰਿਫਤਾਰੀਆਂ ਵੀ ਹੋ ਰਹੀਆਂ ਤੇ ਇਸੇ ਦੇ ਜਿਹੜਾ ਨਤੀਜਾ ਹੈਗਾ ਸਾਨੂੰ ਇਹੋ ਜਿਹੀ ਰਿਕਵਰੀਜ਼ ਵੀ ਹੋ ਰਹੀ ਹੈ। ਤਾਂ ਜਿਵੇਂ ਕਿ ਆਪਾਂ ਜਾਣਦੇ ਹਾਂ, ਟਰਾਈ ਸਿਟੀ ਦਾ ਪਾਰਟ ਹੈ ਮੋਹਾਲੀ ਤੇ ਇੱਕ ਸੈਂਸਿਟਿਵ ਏਰੀਆ ਦੇ ਵਿੱਚ ਹੈ, ਕਿਉਂਕਿ ਇਹ ਬਾਰਡਰ ਵੀ ਬਹੁਤ ਲੰਬਾ ਹੈ। ਇਹਦੇ ਨਾਲ ਅਸੀਂ ਸਾਡੀ inter state, inter district coordination meeting ਜਿਹੜੀਆਂ ਹੈ ਰੈਗੂਲਰ ਚੱਲਦੀਆਂ ਤੇ ਸਾਡੀ ਐਕਸਚੇਂਜ ਆਫ ਇਨਫੋਰਮੇਸ਼ਨ ਬਹੁਤ ਹੀ ਰੈਗੂਲਰ ਬੇਸਿਸ ਤੇ ਇੱਕ ਮੈਕੈਨਿਜ਼ਮ ਬਣਿਆ ਹੋਇਆ ਜਿਹਦੇ ਤਹਿਤ ਹੁੰਦੀ ਹੈ। ਇਸ ਦੇ ਨਾਲ ਨਾਲ ਜਿਹੜੀ ਸਾਡੀ ਪੈਰਾਮਿਲਟਰੀ ਫੋਰਸਸ ਹੈ, ਉਹ ਸਾਨੂੰ ਰੈਗੂਲਰਲੀ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦੇ ਜਾਂਦੇ ਆ, ਸਾਨੂੰ ਰੈਗੂਲਰਲੀ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਵੀ ਆ ਰਹੀਆਂ ਨੇ, ਜਿਨ੍ਹਾਂ ਨਾਲ ਅਸੀਂ ਹੋਰ ਵੀ ਜਿਹੜੀ ਏਰੀਆ ਡੋਮੀਨੇਸ਼ਨ ਵੀ ਕੀਤੀ ਹੋਈ ਹੈ, confidence building measures, flag marches ਵੀ ਕਰੀਦੇ ਉਹਨਾਂ ਦੇ ਨਾਲ ਤੇ ਰੈਗੂਲਰ ਨਾਕਾਬੰਦੀ ਤੇ ਪ੍ਰੋਪਰ ਚੈਕਿੰਗ ਵੀ ਹੁੰਦੀ ਹੈ। ਇਸ ਦੇ ਨਾਲ ਨਾਲ ਸਾਡੇ ਜਿਹੜੇ ਹੈਗੇ ਆ ਹਿਊਮਨ ਇੰਟੈਲੀਜੈਂਸ ਪਲੱਸ ਜਿਹੜੀ ਟੈਕਨੀਕਲ ਇੰਟੈਲੀਜੈਂਸ ਦੀ ਸਾਡੀਆਂ ਟੀਮਾਂ ਜਿਹੜੀਆਂ ਸਪੈਸ਼ਲੀ ਲੱਗੀਆਂ ਰਹਿੰਦੀਆਂ ਨੇ, ਜਿਹਦੇ ਨਾਲ ਸਾਨੂੰ ਕੋਈ ਨਾ ਕੋਈ ਇਨਫੋਰਮੇਸ਼ਨ ਜਿਹੜੀ ਜਨਰੇਟ ਹੁੰਦੀ ਹੈ, ਜਿਹਦੇ ਬੇਸਿਸ ਤੇ ਅਸੀਂ ਇਹ ਸਾਰੀਆਂ ਗ੍ਰਿਫਤਾਰੀਆਂ ਤੇ ਰਿਕਵਰੀਆਂ ਕਰਦੇ ਹਾਂ।
ਸਰ, ਇਹ ਸਰ ਜੋ ਦੋਨੇ ਮਾਮਲੇ ਆ, ਇਹ ਸਪੈਸ਼ਲ ਸੈੱਲ ਵੱਲੋਂ ਹੀ ਸੋਲਵ ਕੀਤੇ ਗਏ ਆ?
ਹਾਂਜੀ, ਇਹ ਦੋਨੋਂ ਮੈਟਰਸ ਜਿਹੜੇ ਸੀ ਸਪੈਸ਼ਲ ਸੈੱਲ ਵੱਲੋਂ ਕੀਤੇ ਗਏ।
ਸਰ, ਕੋਈ ਇਸ ਨੂੰ ਹੀਰੋਇਨ ਨੂੰ ਲੈ ਕੇ ਵੀ ਕੋਈ ਹੈਗਾ, ਡਰੱਗ ਸਪਲਾਈ ਨੂੰ ਲੈ ਕੇ?
ਜਿਹੜਾ ਇਹ ਅਨਲੌਫੁਲ ਐਕਟੀਵਿਟੀਜ਼ ਵਾਲਾ ਮੈਟਰ ਸੀਗਾ, ਇਹ ਜਿਹੜਾ ਇੱਕ ਨਾਰਕੋ ਟੈਰਰਿਜ਼ਮ ਮੋਡਿਊਲ ਸੀਗਾ, ਇਹਦੇ ਵਿੱਚ ਡਰੱਗਸ ਦੀ ਵੀ ਬਹੁਤ ਵੱਡੇ ਪੱਧਰ ਤੇ ਸਪਲਾਈ ਕਰਦੇ ਸੀ। ਇਹ ਡਰੱਗਸ ਡਰੋਨ ਰਾਹੀਂ ਜਿਹੜੀਆਂ ਸੀਗੀਆਂ ਇਹ ਇੰਡੀਆ ਦੇ ਵਿੱਚ ਆਉਂਦੀਆਂ ਸੀਗੀਆਂ, ਪੰਜਾਬ 'ਚ ਆਉਂਦੀਆਂ ਸੀਗੀਆਂ ਤੇ ਉਹਦੀ ਸਪਲਾਈ ਬੜੇ ਵੱਡੇ ਪੱਧਰ ਤੇ ਕੀਤੀ ਜਾਂਦੀ ਸੀ। ਪਲੱਸ ਇਹਨਾਂ ਦਾ ਟੈਰਰਿਸਟ ਕਨੈਕਟ ਜਿਹੜਾ ਸੀਗਾ ਉਹ ਬਿਲਕੁਲ ਕਲੀਅਰ ਅਸੀਂ ਲਾਸਟ ਟਾਈਮ ਕੀਤਾ ਸੀ ਇਹਦੇ ਵਿੱਚ।
ਸਰ, ਇਲੈਕਸ਼ਨ ਮੋਡ ਨੂੰ ਲੈ ਕੇ ਨਾਈਟ ਪੈਟਰੋਲਿੰਗ ਦਾ ਕੁਝ ਵਧਾਇਆ ਗਿਆ ਹੈ? ਕਿਉਂਕਿ ਦੇਖਿਆ ਗਿਆ ਕਿ ਇਲੀਗਲ ਜਿੱਦਾਂ ਐਕਸਾਈਜ਼ ਨਾਲ ਮਿਲ ਕੇ ਤੁਸੀਂ ਵੀ ਕਾਫੀ ਵੱਡੀ ਰਿਕਵਰੀ ਕੀਤੀ ਹੈ, ਲੇਕਿਨ ਨਾਈਟ ਪੈਟਰੋਲਿੰਗ ਦਾ ਕਿਸ ਤਰ੍ਹਾਂ ਦਾ ਜਿਹੜਾ?
ਨਹੀਂ, ਨਾਈਟ ਪੈਟਰੋਲਿੰਗ ਵੀ ਸਾਡੀ ਇੱਕ ਪ੍ਰੋਪਰ ਨਾਈਟ ਪੁਲਿਸਿੰਗ ਸਕੀਮ ਜਿਹੜੀ ਹੈਗੀ ਉਹ ਬਣੀ ਹੋਈ ਹੈ ਤੇ ਰਾਤ ਨੂੰ ਵੀ ਪ੍ਰੋਪਰ ਸਾਰੇ ਏਰੀਆ ਜਿਹੜਾ ਹੈ ਡੋਮੀਨੇਟ ਕੀਤੇ ਜਾਂਦੇ ਆ। ਰੈਗੂਲਰਲੀ ਇਵਨ ਗਜ਼ਟਡ ਅਫਸਰਸ ਜਿਹੜੇ ਹੈਗੇ ਆ ਔਨ ਰੋਟੇਸ਼ਨ ਰੈਗੂਲਰਲੀ ਨਾਈਟ ਤੇ ਨਿਕਲਦੇ ਨੇ, ਪ੍ਰੋਪਰ ਚੈਕਿੰਗ ਹੁੰਦੀ ਹੈ। ਉਹ ਜਿਵੇਂ ਜਿਵੇਂ ਸਾਡੇ ਕੋਲ ਫੋਰਸ ਹੋ ਰਹੀ ਹੈਗੀ, ਉਸੇ ਹਿਸਾਬ ਨਾਲ ਨਾਈਟ ਜਿਹੜੀ ਡੋਮੀਨੇਸ਼ਨ ਆ ਉਹਨੂੰ ਵੀ ਜਿਹੜਾ ਹੋਰ ਸਟਰੈਂਥਨ ਕੀਤਾ ਜਾਏਗਾ।
ਸਰ, ਜਿੱਥੋਂ ਅਸਲਾ ਲੈ ਕੇ ਆਉਂਦੇ, ਜਿਵੇਂ ਐਮਪੀ ਦਾ ਤੁਸੀਂ ਜ਼ਿਕਰ ਕੀਤਾ ਕਿ ਉੱਥੇ ਵੀ ਜਾਇਆ ਜਾਏਗਾ ਪਿੱਛੇ ਤੱਕ?
ਬਿਲਕੁਲ ਜੀ, ਉੱਥੇ ਵੀ ਰੈਗੂਲਰ ਸਾਡੀ ਜਿਹੜੀ ਹੈਗੀ ਹੈ ਕੰਸਰਨਡ ਡਿਸਟ੍ਰਿਕਟਸ ਨੂੰ, ਕੰਸਰਨਡ ਸਟੇਟ ਨੂੰ ਇੰਟੀਮੇਸ਼ਨ ਵੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਇਸ ਏਰੀਆ 'ਚ ਆਇਆ ਤੇ ਸਾਡੀਆਂ ਟੀਮਸ ਵੀ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀਆਂ ਬੈਕਵਰਡ ਲਿੰਕੇਜ ਨੂੰ ਟਰੇਸ ਕਰਦੀਆਂ ਹੋਈਆਂ ਐਮਪੀ ਤੱਕ ਜਾਂਦੀਆਂ।
ਮੈਂ jagbani ਟੀਵੀ ਲਈ ਹਰੀਸ਼ ਬਠਲਾ, ਮੋਹਾਲੀ।